ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਸਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਪਹੁੰਚਾ ਜੀ ਆਪਣੇ ਸਹੁਰਿਆਂ ਦੇ ਪਿੰਡ। ਇੱਕ ਗਾਣਾ ਆਇਆ ਤਾਂ ਕਹਿੰਦਾ, ਕਦੇ ਕਦੇ ਸਹੁਰਿਆਂ ਦੇ ਪਿੰਡ ਆਈਦਾ, ਸਹੁਰਿਆਂ ਦੇ ਪਿੰਡ ਆ ਕੇ ਰੋਹਬ ਜਮਾਈਦਾ ਡੀਸੀ ਜਿੰਨਾ। ਇੱਥੇ ਤਾਂ ਅਸੀਂ 7 ਦਿਨ ਵੀ ਨਹੀਂ ਲੱਗਣ ਦਿੰਦੇ, 7 ਦਿਨ ਬਾਅਦ ਆ ਜਾਂਦੇ। ਸਾਡਾ ਬਾਪੂ ਹੌਸਲਾ ਛੱਡ ਦਿੰਦਾ ਛੇਤੀ, ਹੈਂ, ਕਾਇਮ ਜਿਹਾ ਨਹੀਂ ਰਹਿੰਦਾ ਹੈਗਾ। ਬਾਪੂ ਬੁਲਾਈ ਪਹਿਲਾਂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਇੱਧਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੇ ਗਿਰ ਗਿਆ ਥੱਲੇ ਫੇਰ ਕਿਆ ਹੋਊਗਾ? ਵਿੱਚ ਮੰਜੇ ਪਰ ਤੇ ਚੱਕ ਕੇ ਕਾਹਨੂੰ ਵਿੱਚ ਪਾਉਣਾ? ਕੋਈ ਨਹੀਂ, ਸਾਲਾ ਲਿਬੜ ਜਾਣ ਦੇ। ਮੰਜਾ ਤਾਂ ਬੁਣ ਲਿਆ ਨਵਾਂ ਹੈ। ਕਿੰਨੇ ਦਾ ਬਾਣ ਬੂਣ ਤੇ ਲਿਆਂਦਾ ਤਾ ਇਹ?
1000 ਰੁਪਏ ਦੀ ਪਊ।
1000 ਰੁਪਏ ਚ? ਚੱਲ ਇਹ ਬਾਣ ਨਾਲ ਜ਼ਿੰਦਗੀ ਵੀ ਬਣ ਗਈ ਮੰਜੇ ਦੀ।
ਹੁਣ ਕੱਪੜਾ ਲੱਗਣਾ ਨਾ।
ਹਾਂ, ਕੱਪੜਾ ਲੱਗਣਾ ਨਾ ਇਹਨਾਂ ਨੂੰ, ਕੱਪੜਾ ਲਿਆਉਣਾ ਪੈਣਾ, ਲਾ ਕੇ ਦਿਓ।
ਆਉਂਦੇ ਆ 100 ਰੁਪਏ ਨੂੰ ਦੋ ਚਾਦਰਾਂ, ਉਹ ਲੱਗ ਜਾਂਦੀਆਂ।
ਹਾਂ, ਬਾਪੂ ਨੇ ਸਾਡੇ ਨੇ ਕੱਲ੍ਹ ਦਾ ਕੁਛ ਨਹੀਂ ਖਾਧਾ ਜੀ, ਤਾਂ ਹੀ ਨੱਠਣਾ ਭੱਜਣਾ ਪੈਂਦਾ ਸਾਨੂੰ। ਫਿਰ ਸਾਨੂੰ ਦੇਖ ਕੇ ਥੋੜ੍ਹਾ ਜਿਹਾ ਖੁਸ਼ ਜਿਹਾ ਹੋ ਜਾਂਦਾ। ਹੁਣ ਸੰਦੀਪ ਨੇ ਖਿਚੜੀ ਬਣਾਤੀ ਤੇ ਇਹਦੀ ਭਾਬੀ ਵਿਚਾਰੀ ਲੱਗੀ ਵੀ ਅੰਦਰ ਤਿਆਰੀ ਸ਼ਿਆਰੀ ਜੀ ਕਰਨ, ਪਤਾ ਨਹੀਂ ਕਿਆ ਬਣਾ ਰਹੀ ਕਿਆ ਨਹੀਂ। ਆਹ ਇੱਥੇ ਥੋੜ੍ਹਾ ਜਿਹਾ ਜ਼ਖਮ ਹੋਇਆ ਵਾ ਡੈਡੀ ਦੇ ਪੈਰ ਪਰ ਜੀ, ਇਹ ਇਨਫੈਕਸ਼ਨ ਜੀ ਹੋ ਗਈ। ਡੈਡੀ ਤਾਂ ਕਹੀ ਜਾਂਦਾ ਵੀ ਟੈਟਨਸ ਦਾ ਚੱਕਰ ਆ ਕੋਈ।
ਮੈਂ ਕਹਿੰਦਾ ਉਹੀ ਨਾ ਲਵਾ ਲਵਾਂ ਟੀਕਾ।
ਟੈਟਨਸ ਦਾ ਟੀਕਾ ਤੇਰੇ ਲਵਾ ਲਿਆਉਣਾ ਮੈਂ, ਚੱਲਦੇ ਆਪਾਂ ਖਮਾਣੋ ਨੂੰ, ਉੱਥੇ ਤੇਰਾ ਕਰਾ ਕੇ ਲਿਆਉਣਾ ਹੱਲ ਇਹਦਾ।
ਇਹਦੇ ਕਰਕੇ ਹੀ ਹੋਇਆ ਮੈਨੂੰ ਸਭ।
ਮੈਂ ਕਹਿੰਦਾ ਪੱਟੀ ਹੈਗੀ, ਪੱਟੀ ਮੈਂ ਹੀ ਕਰ ਦਿੰਦਾ ਇਹਨੂੰ ਸਾਫ਼ ਜਿਹਾ ਕਰਕੇ, ਟੈਟਨਸ ਦਾ ਟੀਕਾ ਉੱਥੇ ਲਵਾ ਲੂੰਗਾ। ਹੈਂ?
ਪੱਟੀ ਸਾਫ਼ ਕਰਨ ਦਵਾਈ ਨਹੀਂ ਕੋਈ।
ਸਾਫ਼ ਹੈ ਤਾਂ ਸੁੱਕਾ ਹੀ ਹੈ ਇਹ, ਮੱਖੀ ਮੁੱਖੀ ਬੈਠਣ ਤੇ ਉੱਪਰ ਬਸ।
ਤੇਲ ਲਾਈ ਤੇ ਇਹਦਾ ਲੱਗ ਜਾਊਗਾ।
ਉਹ ਵੀ ਲਾਈ ਚਲੋ, ਇਨਫੈਕਸ਼ਨ ਤੇ ਤਾਂ ਬਚਣਾ ਪੈਣਾ। ਹੁਣ ਜਿਵੇਂ ਆਹ ਮੱਖੀ ਘੁੰਮਦੀ ਆ, ਬਹਿੰਦੀ ਆ ਉੱਪਰ ਆ ਕੇ, ਇਹਦੇ ਪਰ ਮੈਂ ਪੱਟੀ ਜਿਹੀ ਲਪੇਟ ਦਿੰਦਾ, ਤੂੰ ਖਾ ਲਾ ਖਿਚੜੀ। ਫਿਰ ਆ ਵੀ ਮੱਖੀ ਤੇ ਸੇਫ ਰਹੂਗਾ। ਮੱਖੀ ਨਾਲ ਇਨਫੈਕਸ਼ਨ ਹੋ ਗਈ, ਜੇ ਇਨਫੈਕਸ਼ਨ ਹੋ ਗਈ, ਵੱਧ ਹੀ ਜਾਣਾ ਇਹਨੇ ਸਾਲੇ ਨੇ ਤਾਂ ਫਿਰ ਪੰਗਾ ਹੋਣਾ। ਪੱਟੀ ਪਈ ਕਿੱਥੇ ਆ?
ਉਹ ਅਲਮਾਰੀ 'ਚ ਪਈ।
ਅਲਮਾਰੀ 'ਚ ਪਈ ਆ? ਚਲ ਮੈਂ ਲਿਆਵਾਂ ਜੀ ਪੱਟੀ ਇਹਨਾਂ ਨੂੰ। ਆਹ ਲੱਸੀ ਵੀ ਪਈ ਆ ਤੁਹਾਡੀ। ਆਹ ਵਾਹਿਗੁਰੂ। ਪੱਟੀ ਮੈਂ ਬਾਅਦ 'ਚ ਕਰਦਾ, ਪਹਿਲਾਂ ਅੰਦਰ ਨਾ ਜਿਹੜੀ ਖੁਸ਼ਬੂ ਨਾ, ਨਾਸਾਂ ਦੇ ਵਾਲ ਨਾ ਐਂ ਕੈਚ ਲੱਗੇ ਵੇ ਕਰਨ ਵੀ ਪਤਾ ਨਹੀਂ ਅੰਦਰ ਕਿਆ ਬਣ ਗਿਆ ਕਿਆ ਨਹੀਂ। ਕਿ ਖਿਚੜੀ ਦੀ ਤਾਂ ਖੁਸ਼ਬੂ ਅਲੱਗ ਜੀ ਆ, ਪਰ ਅੰਦਰ ਤੇ ਖੁਸ਼ਬੂ ਹੋਰ ਤਰ੍ਹਾਂ ਦੀ ਆ ਰਹੀ ਹੈ। ਲੈ ਫੜੀ ਡੈਡੀ, ਆ ਵੀ ਪੀ ਲੈ ਲੱਸੀ ਕਿ ਬਾਅਦ ਚ ਪੀਣੀ ਆ? ਉਰੀ ਰੱਖ ਦਵਾਂ ਉੱਪਰ। ਆ ਜਾਓ ਜੀ, ਦੇਖੀਏ ਰਸੋਈ ਚ ਇੱਕ ਆ ਬੈਠਾ ਇੱਧਰ ਤੂੰ, ਇਹ ਵੀ ਬੂਹ ਬੈਠੀ ਫਿਰ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਇੱਧਰ। ਕਾਹਤੇ? ਸਾਈਕਲ ਹੀ ਤੇਰੇ ਬਾਅਦ ਨਹੀਂ ਚਲਾਉਣੀ ਇਹ। ਹਾਂ। ਆਓ ਜੀ ਰਸੋਈ ਦੇ ਵਿੱਚ। ਹਾਂ, ਮੈਂ ਆ ਜਾਵਾਂ ਰਸੋਈ ਚ।
ਆ ਬੱਲੇ ਬੱਲੇ ਬੱਲੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਉੱਧਰ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਆ ਤਾਂ ਵੀ ਆ ਤਾਂ ਇਹਨੇ ਸੋਨੇ ਪਰ ਸੁਹਾਗਾ ਫੇਰਤਾ ਅੱਜ।
ਨਾ ਤੁਸੀਂ ਕਹਿੰਦੇ ਨਾ ਵੀ ਆ ਘੀਆ ਖਿਲਾਉਂਦੀ ਆ ਮੂੰਗੀ ਮਸਰੀ ਦੀ ਦਾਲ, ਮੈਂ ਕਿਹਾ ਅੱਜ ਚੱਲ ਰਾਂਬੇ ਤਾਰ ਦਿੰਦੇ।
ਅੱਜ ਚੱਕਤੀ ਆ ਰੜਕਾ ਸਾਰੀ, ਸਾਗ ਨੂੰ ਲਾਤਾ ਤੜਕਾ, ਹੈਂ।
ਨਾਲੇ ਪਨੀਰ ਦੀ ਸਬਜ਼ੀ।
ਇੱਧਰ ਪਨੀਰ ਦੀ ਸਬਜ਼ੀ ਧਰੀ ਵੀ ਅੱਜ ਮੇਰੀ ਸ਼ੂਗਰ ਸਾਗਰ ਸਾਰੀ ਉੱਪਰ ਥੱਲੇ ਕਰ ਦੇਣੀ ਇਹਨੇ, ਹਟਦੀ ਨਹੀਂ ਇਹ। ਚੱਲ ਆ ਕੋਈ ਨੀ।
ਸਾਰਿਆਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਮੈਂ ਕਿਹਾ ਮੇਰੇ ਮੱਲੇ ਬਿਨਾ ਗੱਲ ਚੱਲਣੀ ਨਹੀਂ।
ਹਾਂ,
ਥੋੜੀ ਸ਼ੂਗਰ ਦੀ ਗੋਲੀ ਜੀ ਮੈਂ ਲੈ ਕੇ ਆਈ ਆ, ਪਰ ਜਵਾਈ ਦੀ ਸੇਵਾ ਜ਼ਰੂਰੀ ਆ।
ਖਾਣੀ ਨਹੀਂ ਪਰ
ਅੱਜ ਇੱਥੇ ਸਾਈਕਲ ਵੀ ਨਹੀਂ।
ਲੱਸੀ ਦੇ ਦੇ ਮੈਨੂੰ। ਮੈਂ ਹਾਂ, ਮੈਂ ਵੀ ਪ੍ਰਸ਼ਾਦਾ ਛਕ ਕੇ ਜੀ ਮੈਂ ਸਾਈਕਲ ਚਲਾ ਲੈਂਦਾ 5-7 ਕਿਲੋਮੀਟਰ। ਹੁਣ ਉਰੋਂ ਚੱਲਣਾ ਨਹੀਂ, ਹੁਣ 5-7 ਕਿਲੋਮੀਟਰ ਗੱਡੀ ਚਲਾ ਲੂੰਗਾ ਮੈਂ।
ਲੈ।
ਆਹ ਤਾਜ਼ੀ ਲੱਸੀ ਦਾ ਸਵਾਦ, ਇਹਦੇ ਤੇ ਪਾਣੀ ਪਾ ਲਾ, ਫਿਰ ਤਾਂ ਮੈਂ ਸਾਰੀ ਮੈਂ ਹੀ ਪੀ ਲੈਣੀ।
ਹੋਰ ਲੈਣੀ ਭਾਜੀ?
ਤੁਸੀਂ ਕਿਆ ਪੀਉਂਗੀ ਆ?
ਠੰਡਾ ਪਾਣੀ ਪਾ ਲਾ।
ਸਾਰੀ ਪੀ ਲਓ, ਕੋਈ ਨਾ।
ਨਾ ਨਾ, ਮੈਨੂੰ ਪਾਣੀ ਲੱਸੀ ਲੱਸੀ ਇੱਕ ਮਿੰਟ, ਲੱਸੀ ਔਰ ਲੜਾਈ ਜਿੰਨੀ ਮਰਜ਼ੀ ਵਧਾ ਲਓ, ਉਹ ਅਸੀਂ ਮੈਂ ਸੰਦੀਪ ਵਧਾਏ ਰੱਖਦੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ।
ਨਹੀਂ, ਇੱਕ ਗੱਲ ਹੈ ਜਿਹੜਾ ਸਰਿੰਦਰ,
ਹੈਂ,
ਮੇਰੀ ਗੱਲ ਸੁਣੋ ਹੁਣ ਵੀ ਸਰਿੰਦਰ ਨੇ ਜਿਹੜਾ ਸਾਗ ਨੂੰ ਤੜਕਾ ਲਾਇਆ ਨਾ, ਉਹਦੀ ਖੁਸ਼ਬੂ ਦਾ ਲੱਗੇ ਸਵਾਦ।
ਹਾਂ ਹਾਂ, ਖੁਸ਼ਬੂ ਨੂੰ ਦੇਖ ਕੇ ਆ ਲੱਗੀ ਜਾਂਦਾ। ਮੈਂ ਸੋਚਦਾ ਵੀ 12 ਵਜੇ ਤੇ ਬਾਅਦ ਪ੍ਰਸ਼ਾਦਾ ਛਕੂੰਗਾ, ਮੈਨੂੰ ਐ ਲੱਗਦਾ ਵੀ 10:30 ਵਜੇ ਛਕਣਾ ਪੈ ਜਾਣਾ ਅੱਜ।
ਪਰ ਮੈਨੂੰ ਵੀ ਐਂ ਲੱਗਦਾ ਵੀ ਮੇਰੇ ਤੋਂ ਭੁੱਖ ਨਹੀਂ ਬਰਦਾਸ਼ਤ ਹੁੰਦੀ।
ਆਹ।
ਕੁਛ ਇਹ ਵੀ ਆ ਵੀ ਡੈਡੀ ਨੇ ਖਾ ਲਈ ਖਿਚੜੀ, ਉਹਦੇ ਕਰਕੇ ਵੀ ਹੁਣ ਭੁੱਖ ਹੋਰ ਲੱਗ ਰਹੀ ਆ।
ਮੈਂ ਖਿਚੜੀ ਦਾ ਇੱਕ ਚਮਚਾ ਖਾਧਾ ਸੰਦੀਪ, ਕਾਹਨੂੰ ਕਹਿੰਦੀ ਤੂੰ ਤਾਂ ਨਾ ਚੰਗੇ ਚੰਗੇ ਸ਼ੈਫ ਫੇਲ ਕਰਤੇ ਅੱਜ ਖਿਚੜੀ ਦੇ ਵਿੱਚ।
ਹੂੰ ਹੈਂ, ਵਾਹ ਵਾਹ, ਮੈਂ ਫਿਰ ਆਪਣੇ ਬਾਪ ਲਈ ਤਾਂ ਬਹੁਤ ਕੁਝ ਬਣਾ ਸਕਦੀ ਆ।
ਹਾਂ, ਬਣਾਈ ਆ। ਤੇ ਹੁਣ ਪੱਟੀ ਕੱਢ ਕੇ ਲਿਆਉਣੀ ਪੈਣੀ, ਸੁਰਿੰਦਰ ਕੱਢ ਕੇ ਲਿਆਉਂਦੇ ਜਦੋਂ ਅਲਮਾਰੀ 'ਚ ਤੇ ਪੱਟੀ ਡੈਡੀ ਦੇ ਪੱਟੀ ਕਰਨੀ ਉਹਦੇ ਪਰ ਮੱਖੀ ਬੈਠੀ ਜਾਂਦੀ ਜ਼ਖਮ ਪਰ, ਉਹ ਇਨਫੈਕਸ਼ਨ ਹੋਣ ਦਾ ਚੱਕਰ ਆ, ਉਹੀ ਵਾਧਾ ਵਾਧਾ ਕੰਮ ਵਧੀ ਜਾਂਦਾ ਫਿਰ ਸਿਆਪਾ ਹੋ ਖੜਾ।
ਹਾਂਜੀ। ਕੱਢ
ਆ ਕਰ ਦਵਾਂ, ਗੈਸ ਬੰਦ ਕਰ ਦਵਾਂ,
ਡੈਡੀ ਨੂੰ ਮਾੜੀ ਜਿਹੀ ਖਿਚੜੀ ਹੋਰ ਪੁੱਛ ਲਓ।
ਖਿਚੜੀ ਹੋਰ ਨਹੀਂ ਖਾਣੀ ਇੰਨੀ ਖਾ
ਇਹਦੇ ਬਾਅਦ ਆਪਾਂ ਪ੍ਰਸ਼ਾਦਾ ਛਕ ਲੈਂਦੇ ਆ।
ਖਾਈ ਲਓ।
ਆਇਆ ਸੇਵਾ ਦੇਖਿਆ, ਸੇਵਾ ਪੂਰਾ ਖੀਰਾ ਵੀ ਚੀਰਨ ਨੂੰ ਤਿਆਰ ਖੜੀ ਜਾਂਦੇ ਭਾਬੀ ਨੇ
ਚਲੋ ਕੋਈ ਨਾ,
ਐਕਣਾ ਜੇ ਮੇਰੀ ਸੇਵਾ ਹੋ ਜਾਵੇ, ਮੈਂ ਹਫ਼ਤਾ, ਮੈਂ ਤਾਂ 5 ਦਿਨ ਬਾਅਦ 4 ਦਿਨ ਬਾਅਦ ਭੰਬਰੀ ਖੀਰਾ ਚੀਰ
ਫੇਰ ਤੁਸੀਂ ਕਹਿਣਾ ਇਹਨਾਂ ਨੇ ਮੇਰੀਆਂ ਬਿਮਾਰੀਆਂ ਵੀ ਵਧਾਤੀਆਂ।
ਮੱਖਣੀ ਕੱਢੀ ਬੈਠੀ ਹੈ। ਆਇਆ ਆਏ ਸੇਵਾ, ਆਏ ਸੇਵਾ ਹੋਣੀ ਚਾਹੀਦੀ ਹੈ।
ਬਸ ਬਸ ਰਹਿਣ ਦੋ, ਘਰੇ ਤਾਂ ਤੁਹਾਨੂੰ ਕੁਝ ਮਿਲਦਾ ਨਹੀਂ। ਘਰੇ ਸਭ ਕੁਝ ਮਿਲਦਾ ਪਰ ਖਾਂਦੇ ਨਹੀਂ।
ਆ ਲਓ ਭਾਜੀ।
ਹਾਂ, ਲੈ ਡੈਡੀ ਦੇ ਪੱਟੀ ਵੀ ਲਪੇਟ ਦਵਾਂ ਇੱਕ ਵਾਰ।
ਪੱਕਾ।
ਲੈ ਡੈਡੀ ਨੇ ਤਾਂ ਖਿਚੜੀ ਡੈਡੀ ਹੋਰ ਲਿਆਵਾਂ?
ਨਾ।
ਬਹੁਤ ਆ। ਇੰਨੀ ਕੁ ਨਾਲ ਸਰ ਗਿਆ।
ਥੋੜ੍ਹੀ ਹੈ ਇਹ।
ਵਾਹਿਗੁਰੂ ਸਾਹਿਬ।
ਡੈਡੀ, ਕਿੱਦਾਂ ਦੀ ਬਣੀ?
ਕਰਦੇ ਕੁੜੀ ਦੀ ਸਿਫਤ ਆਪਣੀ ਦੀ ਥੋੜ੍ਹੀ ਜਿਹੀ, ਮੈਂ ਤਾਂ ਕੋਈ ਸਿਫਤ ਕਰ ਤੇ ਅੱਜ
ਮੇਰੀ ਸਿਫਤ। ਮੇਰਾ ਬਾਪ ਮੇਰੇ ਸਿਰ ਤੇ ਹੱਥ ਰੱਖ ਦੇਵੇ, ਬਹੁਤ ਆ। ਸਿਖਾਇਆ ਹੋਇਆ ਸਾਰਾ ਕੁਝ ਇਹਦਾ ਹੀ ਆ। ਜਿਹੜਾ ਵੀ ਕੰਮ ਸਿਖਾਇਆ, ਮੇਰੇ ਡੈਡੀ ਨੇ ਸਿਖਾਇਆ ਮੈਨੂੰ।
ਬੋਲਣਾ ਵੀ ਤਾਂ ਡੈਡੀ ਨੇ ਸਿਖਾਇਆ।
ਡੈਡੀ, ਮਾੜਾ ਦੱਸੀਂ, ਬੋਲਣਾ ਕਿਹਨੇ ਸਿਖਾਇਆ ਮੈਨੂੰ?
ਤੈਂ ਹੀ ਤੇ ਤੂੰ ਪਹਿਲਾਂ ਤਾਂ ਤੁਤਲੀ ਓ ਬੋਲਦੀ ਤੇ ਇਹਨੇ ਨਹੀਂ ਸਿਖਾਇਆ, ਕਹਿ ਮੰਮੀ, ਕਹਿ ਡੈਡੀ।
ਨਹੀਂ ਨਹੀਂ, ਜ਼ਿਆਦਾ ਬੋਲਣਾ ਤਾਂ ਮੈਨੂੰ ਵਿੱਕੀ ਨੇ ਸਿਖਾਇਆ।
ਹਾਂ, ਵਿੱਕੀ ਨੇ ਸਿਖਾਇਆ ਤੇ।
ਡੈਡੀ, ਦੱਸੀਂ ਕਿਹਨੇ ਸਿਖਾਇਆ?
ਆ ਲਾਈਟਾਂ ਕਰਕੇ ਵੀ ਲੱਗ ਗਈ।
ਹਾਂ, ਲਾਈਟਾਂ ਕਰਕੇ ਲੱਗ ਗਈ, ਲਾਈਟਾਂ ਵੀਡੀਓ ਕਰਕੇ।
ਇਹ ਵੀ ਬੋਲਣਾ ਹੀ ਪੈਂਦਾ।
ਹਾਂ, ਬੋਲਣਾ ਪੈਂਦਾ। ਤੂੰ ਹੌਲੀ ਹੌਲੀ ਕਦੇ ਬੋਲਦਾ, ਖੁੱਲ੍ਹ ਕੇ ਬੋਲ ਯਾਰ।
ਯਾਰ, ਉਹ ਖਾਂਦਾ ਵਿਚਾਰਾ।
ਖਾਂਦਾ ਨਹੀਂ।
ਖਾ ਲੈਣ ਦੇ।
ਮੈਨੂੰ ਢਿੱਲਾ ਢਿੱਲਾ ਜਿਹਾ ਬੋਲਦਾ ਲੱਗਦਾ।
ਬੁਖਾਰ ਹੋ ਲਿਆ ਇਹਨਾਂ ਨੂੰ ਫੇਰ।
ਮੈਂ ਲਾਈਟਾਂ ਲਈ ਹੁਣ ਬੋਲੋ ਹੋਣਾ ਪਹਿਲਾਂ ਉਹ ਬੀਪੀ ਦੀ।
ਹਾਂ।
ਮੈਂ ਥੋੜਾ ਜਿਹਾ ਇਹ 'ਚ ਸੱਚੀ ਗੱਲ ਆ, ਦੇਸੀ ਘੀ ਪਾਇਆ, ਬੀਪੀ ਦੀ ਗੋਲੀ ਲੈ ਲਿਓ।
ਦੇਸੀ ਘੀ ਦਾ ਇੰਨੇ ਕੁ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਐਡੀ ਬੜੀ ਗੱਲ ਨਹੀਂ ਹੈਗੀ।
ਅੱਛਾ ਅੱਛਾ।
ਹਾਂ।
ਇੰਨਾ ਕਰੇ।
ਜੇ ਬੰਦਾ ਜ਼ਿਆਦਾ ਹੀ ਖਾਵੇ ਫੇਰ ਚੱਕਰ ਪੈਂਦਾ, ਕਿਤੇ ਕਦਾਈ ਚਮਚਾ ਖਾ ਲਿਆ ਉਹਦੇ ਨਾਲ ਥੋੜ੍ਹਾ ਬੀਪੀ ਵਧਣ ਲੱਗਿਆ। ਆ ਮੱਖੀ ਸਾਲੀ ਇੱਥੇ ਹੀ ਘੁੰਮੀ ਜਾਂਦੀ, ਮੇਰੀ ਨਿਗਾਹ 'ਚ ਹੈ। ਹੁਣ ਆ ਬਹਿ ਗਈ ਇੱਧਰ ਆ ਕੇ। ਇਹ ਸਾਲੀ ਜ਼ਖਮ ਪਰ ਪੈਣਾ, ਇਹ ਸਿਆਪਾ ਛੇੜਦੀ ਫਿਰ ਜ਼ਖਮ ਨੂੰ।
ਪੱਖਾ ਚਲਾ ਦੋ
ਕੋਈ ਨਹੀਂ ਚਲਾਉਂਦੇ ਯਾਰ। ਉਹ ਚੱਲ ਭੱਜ ਆ ਉਰੇ।
ਬਸ ਰਹਿ ਗਏ ਦੋ ਚਮਚੇ ਯਾਰ, ਪੱਟੀ ਕਰ ਦਿਓ।
ਮੈਂ ਉਹੀ ਕਹਿੰਦਾ, ਮੈਂ ਮੱਖੀ ਦੇ ਹੀ ਚੱਕਰ ਆ।
ਅੱਧੀ ਦੇ ਕਰਿਓ।
ਅੱਧੀ ਪੂਰੀ ਨੂੰ ਕਿਆ ਚੱਕਰ ਆ?
ਕੈਂਚੀ ਲਿਆਓ, ਸੁਰਿੰਦਰ ਨੂੰ ਕਹਿ ਦੋ।
ਸੁਰਿੰਦਰ, ਕੈਂਚੀ ਲਿਆਈ ਬੁੱਗੇ।
ਕੈਂਚੀ ਭਾਜੀ ਖੁੰਡੀ ਆ।
ਬਲੇਡ ਲਿਆ ਦੇ ਚਾਹੇ ਖੁੰਡੀ ਕਰਦ ਲਿਆ, ਪੱਟੀ ਉਹ ਵੱਢਣੀ ਆਪਾਂ ਨੇ ਤਾਂ। ਆ ਮੱਖੀ ਬੈਠੀ ਜਾਂਦੀ ਜ਼ਖਮ ਪਰ, ਇਹਨੇ ਸਾਲੇ ਨੇ ਸੁੱਕਣਾ ਹੀ ਨਹੀਂ ਹੈਗਾ ਜ਼ਖਮ ਨੇ, ਪੰਗਾ ਹੀ ਰਹਿਣਾ ਫਿਰ।
ਕੋਈ ਦਵਾਈ ਤਾਂ ਨਹੀਂ ਲਾਉਣੀ?
ਦਵਾਈ ਉਹ ਹੈਗੀ ਕੋਈ ਟਿਊਬ ਟਾਪ ਜ਼ਖਮ ਪਰ ਲਾਉਣ ਵਾਲੀ?
ਉਹ ਦੇਖ ਕੇ ਇਹਨੇ ਜੱਸੂ ਲੈ ਗਿਆ।
ਚੱਲ ਆ ਲਿਆਉਂਗੇ, ਆਪਾਂ ਜਾਣਾ ਤਾਂ ਹੈਗਾ ਉੱਥੇ।
ਇਹਦਾ ਖੁੰਡੀ ਕਰਦਾ।
ਉਹ ਯਾਰ ਸਾਰਾ ਕੁਝ ਖੁੰਡਾ ਹੈ, ਉਹ ਕਹਿੰਦੀ ਕੈਂਚੀ ਖੁੰਡੀ ਹੈ, ਤੂੰ ਡੈਡੀ ਕਹਿੰਦਾ ਕਰਦ ਖੁੰਡੀ ਹੈ, ਮੈਂ ਹੱਥਾਂ ਨਾਲੇ ਪਾੜ ਦੇਣੀ ਹੈ ਪੱਟੀ ਹੈ।
ਉਹਨੇ ਕਿਤੇ ਕੈਂਚੀ ਰੱਖੀ ਹੈ।
ਲੈ ਕਰੀ ਇੱਧਰ ਨੂੰ ਪੈਰ ਕਰ ਦੇ। ਲੱਸੀ ਦੇ ਦੇ ਡੈਡੀ ਨੂੰ, ਕਿੱਧਰ ਲੱਸੀ ਕਿੱਥੇ ਰੱਖਤੀ? ਪੀ ਲੈ ਫਟਾਫਟ, ਸੱਟ ਲਾ ਅੰਦਰ। ਬਾ ਰੋਟੀ ਪਾਏ ਦੀ ਖੜ ਜਾ, ਮੈਂ ਹੱਥ ਧੋ ਲਵਾਂ ਇੱਕ ਵਾਰ ਪੱਟੀ ਕਰਕੇ ਤੇ ਪਾ ਦੀ ਦੇ ਕੇ ਬੈਗ।
ਅੱਜ ਤੁਹਾਡੀ ਸੇਵਾ ਕਰਨੀ ਆ।
ਦੇਖਿਓ ਸੇਵਾ।
ਆਪਾਂ ਡੈਡੀ ਨੂੰ ਲੈ ਕੇ ਜਾਵਾਂਗੇ ਖਮਾਣੋ ਨੂੰ।
ਲੈ ਜੂੰਗਾ।
ਥੋੜਾ ਜਿਹਾ ਸਮਾਨ ਜਿਹਾ ਵੀ ਦਵਾ ਲਿਆਉਂਗੇ।
ਕਿਆ ਵੀ?
ਫਰੂਟ ਵਗੈਰਾ।
ਇਹ ਫਰੂਟ ਖਾਣਾ ਹੁਣ ਬਸ।
ਜੂਸ ਵਗੈਰਾ।
ਚੱਬ ਨਹੀਂ ਹੁੰਦਾ।
ਫਰੂਟ ਦਵਾਉਣਾ ਹੀ ਆ ਅੱਜ ਜਿਹੜਾ ਖਾ ਹੋ ਜਵੇ।
ਹਾਂ।
ਜਿਵੇਂ ਪਪੀਤਾ ਜੇ 3 ਦਿਨ ਵੀ ਰੱਖਿਓ ਹੋਰ ਪੱਕਦਾ।
ਤੇ ਕਰਾਲੀ ਵਾਲੇ ਦੀ ਦਵਾਈ ਠੀਕ ਵਿੱਚ ਆ ਚੱਲ ਕਹਿ ਜਾਂਦਾ, ਮੈਂ ਇਹਦੇ ਕਰਕੇ ਸੱਚਿਆ ਹੋਇਆ।
ਹਾਂ।
ਤੇ ਜ਼ਖਮ ਮੁੰਨੋ ਹੋ ਗਿਆ ਵੈਸੇ ਹੀ, ਕੋਈ ਗੱਲ ਨਹੀਂ ਹੋਈ ਯਾਰ।
ਇੱਕ ਡੈਡੀ ਨਾ ਪਤਾ ਕਿਆ, ਹੁਣ ਬੀਪੀ ਬੂਪੀ ਨਾ ਕੱਲ੍ਹ ਔਰ ਪਰਸੋਂ ਦਾ ਜਿਹੜਾ ਮੌਸਮ ਦਾ ਨਾ ਬਹੁਤ ਖਰਾਬ ਜਿਹਾ ਚੱਲਦਾ ਮੌਸਮ।
ਬਹੁਤ ਖਰਾਬ।
ਮੈਂ ਕਹਿੰਦੀ ਨਾਰੀਅਲ ਦਾ ਤੇਲ ਨਹੀਂ ਲਾਉਂਦੇ ਤੁਸੀਂ ਪੈਰ ਨੂੰ?
ਲਾਇਆ।
ਉਹਦੇ ਕਰਕੇ ਵੀ ਥੋੜੀ ਖੁਸ਼ਕੀ ਹੋ ਗਈ।
ਡਾਕਟਰ ਨੇ ਕੱਲ੍ਹ ਕਿਹਾ, ਕਹਿੰਦਾ ਨਾਰੀਅਲ ਤੇਲ ਆ, ਖੁਸ਼ਕੀ ਕਰਦੀ। ਹੋਰ ਤਾਂ ਕੋਈ ਸੱਟ ਤਾਂ ਵੱਜੀ ਨਹੀਂ।
ਖੁਸ਼ਕੀ ਵੀ ਹੋ ਸਕਦੀ ਥੋੜੀ ਜਿਹੀ, ਬਸ ਇਹਨੂੰ ਸੰਭਾਲਣ ਦਾ ਹੈ। ਜ਼ਖਮ ਸੰਭਾਲ ਲੈ, ਸੰਭਾਲ ਲੈ, ਜੇ ਇਹਦੇ ਕੋਈ ਮੱਖੀ ਬੈਠੀ ਜੀ, ਬਾਈ ਨੇ ਕੰਮ ਖਰਾਬ ਕਰ ਦੇਣਾ ਤੁਹਾਡਾ।
ਫਿਰ ਬਸ ਨਹੀਂ ਕੀ ਬਸ।
ਲੈ, ਡੈਡੀ ਦਿਲ ਘਟਦਾ ਪੱਟੀ ਬਿਨਾਂ, ਪੱਟੀ ਬਿਨਾਂ।
ਜ਼ਿਆਦਾ ਖਰਾਬ ਕਰੋ।
ਕਿਆ ਖਰਾਬ ਕਰੂਗੀ ਵੀ?
ਕਰ ਕਿਹੜਾ ਸਹੀ।
ਕਰ ਦਿੱਤਾ ਇਹ ਕਿਆ ਬਸ।
ਨਾ, ਨਾ, ਵੀ ਹੋਇਆ।
ਇਹ ਮੈਨੂੰ ਲੱਗਦਾ ਤੇਰੀ ਸਾਈਕਲ ਹੀ ਵਾਲੀ ਜਿਹੜੀ ਤੇ ਸਾਈਕਲ ਹੀ
ਉਹੀ ਹੈ, ਉਹੀ ਅੰਦਰ ਵਾਲੀ ਨਹੀਂ ਆਉਂਦੀ, ਉਹ ਤਿੱਖੀ ਕਰਾਈ ਹੈ।
ਚਲੋ ਸਬਜ਼ੀ ਭਾਜੀ ਨੂੰ ਵੀ ਵਰਤ ਹੁੰਦੀ ਆ ਉਹ। ਡੈਡੀ ਤੇਰੇ ਨਹੁੰ ਵੀ ਕੱਟਣੇ ਵਾਲੇ ਯਾਰ।
ਮੈਂ ਤਾਂ ਮੈਂ ਕੱਲ੍ਹ ਪਰਸੋਂ ਹੀ ਕੱਟਣਾ।
ਕਿੱਥੇ ਆ ਨਹੁੰ ਤਾਂ ਤੇਰੇ ਅੱਡੇ ਅੱਡੇ ਦਿਖਦੇ ਮੈਨੂੰ।
ਉਹ ਕੱਟ ਲੈਣਾ, ਨਹੁੰ ਕੱਟ।
ਮੈਂ ਕੱਟ ਦਿੰਦਾ ਲਿਆ। ਉਹ ਤੇਰੇ ਕਰਕੇ ਤਾਂ ਮੈਂ ਆਇਆ ਯਾਰ।
ਕੋਈ ਨਹੀਂ, ਫਿਰ ਮੈਂ ਕੱਟ ਲੈਣਾ। ਉਹਨਾਂ ਉਂਗਲ ਜਾਂ ਫੋਲੇ ਹੋਏ ਨੇ।
ਹਾਂ।
ਇੰਨੇ ਤੁਸੀਂ ਰੋਟੀ ਖਾ ਲਓ।
ਟਾਈਟ ਕਿੰਨੀ ਕੁ ਕਰਨੀ, ਦੱਸ ਦੀਂ ਪੱਟੀ ਮੈਨੂੰ।
ਬਸ, ਬਹੁਤ।
ਹੈਂ ਜੀ, ਇੰਨੇ ਤੁਸੀਂ ਰੋਟੀ ਖਾ ਲਓ, ਜਦ ਨੂੰ ਡੈਡੀ ਨੇ ਨਹਾ ਲੈਣਾ, ਫਿਰ ਨਹੁੰ ਕੱਟ ਦਿਓ।
ਨਹਾ ਲਵਾਂ?
ਦੇਖ ਲਓ।
ਦਿਲ ਕਰਦਾ ਤੇਰਾ, ਕਿਆ ਕਰਨਾ ਦੇਖ ਲੈ।
ਨਹਾ ਲੈਣਾ, ਗਰਮੀ ਆ ਜਾਂਦੀ ਹੈ।
ਗਰਮੀ ਤਾਂ ਹੁਣ ਮੈਨੂੰ ਕਿਹੜੇ ਮੁੜਕਾ ਤਾਂ ਮੈਨੂੰ ਵੀ ਆ ਰਿਹਾ, ਤੇ ਮੌਸਮ ਇਹੋ ਜਿਹਾ ਹੋਇਆ ਪਿਆ। ਪਰ ਇਹ ਮੌਸਮ ਮੌਸਮ ਦਾ ਚੱਕਰ ਆ ਵੀ ਗਰਮੀ ਜ਼ਿਆਦਾ ਜੀਰੀ ਪੱਕਣੀ ਹੈ।
ਬਹੁਤ ਖਰਾਬ ਹੈ।
ਚਲੋ ਮਿਲਦੇ ਆ ਜੀ ਥੋੜੇ ਟਾਈਮ ਤੱਕ ਤੁਹਾਨੂੰ। ਵਾਹਿਗੁਰੂ ਦੀ ਕਿਰਪਾ ਨਾਲ ਜੀ ਪ੍ਰਸ਼ਾਦਾ ਸਾਡੇ ਕੋਲ ਸਾਡਾ।
ਮੱਖਣੀ ਸੁਰਿੰਦਰ, ਇੰਨੀ।
ਕਿਆ?
ਮੱਖਣੀ ਜ਼ਿਆਦਾ ਨਹੀਂ ਪਾ ਲਏ?
ਨਹੀਂ ਆ, ਹੁਣ ਕਾਲੇ ਅੱਜ ਆਪਣੇ ਵੀਰ ਦੀ ਸੇਵਾ ਕਰਨੀ ਪੂਰੀ।
ਉਹ ਤਾਂ ਹੈ। ਹਾਂ। ਉਹ ਤਾਂ ਚੱਲ ਕਰ ਲਵੇ, ਮਨਾ ਨਹੀਂ ਕਰਦੇ ਅਸੀਂ, ਪਰ ਜ਼ਿਆਦਾ ਤੁਸੀਂ ਖਾਂਦੇ ਨਹੀਂ ਨਾ ਇੰਨਾ ਤੇਰੇ ਫਿਰ। ਮੇਰੇ ਪਰਸ
ਆਹ ਸਬਜ਼ੀ ਦੇ ਨਾ ਅੱਜ।
ਉਹਦੇ ਵਿੱਚ ਸ਼ੂਗਰ ਦੀ ਗੋਲੀ ਕੱਢ ਕੇ ਦਵਾਂ?
ਖੁਸ਼ਬੂ ਠਾਲੀ ਪਈ।
ਤੇਰੇ ਵੀਰ ਜੀ ਦੇ ਪਿੱਛੇ ਹੀ ਪਿਆ।
ਆਹ ਨੇ ਤਾਂ ਰੂਹ ਹੀ ਖੁਸ਼ ਕਰੀ ਪਈ ਆ ਆਪਣੇ ਸਾਗ ਨੇ ਤਾਂ। ਹੋਰ ਕਿਆ ਚਾਹੀਦਾ ਸਾਨੂੰ?
ਸਲਾਦ ਵੀ।
ਦੀਦੀ।
ਸਲਾਦ ਵੀ, ਸਾਰਾ ਕੁਝ ਹੋਇਆ। ਵਾਹਿਗੁਰੂ ਸਤਨਾਮ। ਰੀਤ ਪੁੱਤ।
ਰੀਤ, ਉਰੇ ਨੂੰ ਆ ਜਾ।
ਇਹਨੇ ਖੀਰਾ ਖਾਣਾ ਬਸ, ਹੋਰ ਕੁਝ ਨਹੀਂ। ਇਹ ਖਾਣਾ ਵੀ ਕਿਆ, ਖਿਲਾਰਨਾ ਹੀ ਹੈ।
ਇੱਧਰ ਨੂੰ ਰੱਖ।
ਆ ਲਓ, ਪਹਿਲਾਂ ਤੁਸੀਂ ਲੈ ਲਓ ਯਾਰ ਅੱਜ, ਕੋਈ ਨਾ।
ਅੱਧੀ ਗੋਲੀ ਦੇ, ਅੱਧੀ।
ਨਹੀਂ।
ਅੱਧੀ।
ਉਹ ਸਾਰ ਕਿਤੇ ਨਹੀਂ ਜਾਣਾ।
ਅੱਧੀ ਗੋਲੀ ਦੇ, ਮੈਂ ਇੰਨਾ ਪ੍ਰਸ਼ਾਦਾ ਛਕਣਾ ਹੀ ਨਹੀਂ ਪਾਉਂਦਾ। ਹਾਂ।
ਸੁਰਿੰਦਰ ਨੇ ਤਾਂ ਇੰਨੀਆਂ ਰੱਖਤੀਆਂ।
ਇੱਕ ਤਾਂ ਲੈ ਲਓ ਭਾਜੀ, ਲੈ ਲੈਂਦੇ ਇੱਕ ਗੋਲੀ।
ਨਾ ਨਾ, ਅੱਧੀ।
ਜ਼ਰੂਰੀ ਹੈ ਇਹ।
ਵਾਹਿਗੁਰੂ, ਡੈਡੀ ਵੀ ਆ ਗਿਆ ਨੂੰ ਵਧੀਆ ਮੌਤ। ਬਾਹਰ ਤੱਕ ਗਰਮੈਸ਼ ਜੀ ਬਹੁਤ ਹੋ ਗਈ।
ਹਾਂਜੀ, ਗਰਮੀ।
ਲੈ ਭਾਈ, ਪਹਿਲਾਂ ਤਾਂ ਮੈਂ ਸਾਗ ਪਰੇ ਜਾਊਂਗਾ, ਹੈ ਫੇਵਰੇਟ ਮੇਰੀ ਉਹ ਵੀ ਹੈ।
ਹਾਂ।
ਹੈ ਡੈਡੀ?
ਹਾਂ।
ਤੇ ਥੋੜੀ ਜਿਹੀ ਨੂਣ ਦੀ ਕਮੀ ਹੈ।
ਉਹ ਨੂਣ ਪਾਇਆ ਨਹੀਂ ਸਾਨੂੰ।
ਪਾ ਲੈ, ਪਾ ਦੋ ਲੂਣ। ਆ ਮੈਂ ਨਹੀਂ ਖਾਣੀ ਪਨੀਰ ਦੀ, ਮੈਂ ਸਾਗ ਖਾਊਂਗੀ।
ਮੈਂ ਖਾਊਂਗਾ, ਮੈਂ ਖਾਣਾ ਤੇ ਰੱਖ ਦੇ ਨੂੰ।
ਸੁਰਿੰਦਰ, ਮੈਨੂੰ ਮਾੜਾ ਜਿਹਾ ਅੰਬ ਦਾ ਅਚਾਰ ਵੀ ਲਿਆ ਦੀ ਭੈਣੇ।
ਅਚਾਰ ਲੈ ਲਓ, ਸਾਗ ਨਾਲ ਅੰਬ ਦੇ ਅਚਾਰ ਦਾ ਕਿਆ ਮੇਲ ਹੈ?
ਆਪਦੇ ਦਾ ਹੈ ਨਹੀਂ।
ਆਪਦੇ ਦਾ ਹੈ ਨਹੀਂ ਭਾਜੀ, ਪਾਉਂਗੇ ਕੋਈ ਨਾ ਅਗਲੀ ਵਾਰ।
ਨਹੀਂ, ਟੇਸਟੀ ਲੱਗਦਾ ਹੈ ਜੇ ਖਾਣ ਤੇ ਆਈਏ।
ਕਿਆ?
ਅੰਬ ਦਾ ਅਚਾਰ।
ਭੁੱਖ ਜੇ ਹੋਵੇ ਬੰਦੇ ਨੂੰ, ਫਿਰ ਤਾਂ ਚਾਹੇ ਰੁੱਖੀ ਰੋਟੀ ਵੀ ਮਿਲ ਜਾਵੇ, ਉਹ ਵੀ ਸਵਾਦ ਲੱਗਦੀ।
ਜਿਹੜਾ ਭੁੱਖ ਨਹੀਂ ਹੁੰਦੀ ਫੇਰ ਨਹੀਂ ਖਾਂਦਾ।
ਕੀ ਤੈਨੂੰ ਭੁੱਖ ਲੱਗ ਗਈ?
ਜੇ ਭੁੱਖ ਨਾ ਹੋਵੇ ਫਿਰ ਨਖਰੇ।
ਉਹ ਕੀ ਕਹਿੰਦੀ ਹੈ ਸੁਣ।
ਨੂਣ ਘੱਟ, ਮਿਰਚ ਵੱਧ, ਐ ਘੱਟ, ਉਹ ਘੱਟ।
ਕੁਛ ਨਹੀਂ, ਇਹ ਸਾਗ ਚ ਨੂਣ ਪਹਿਲਾਂ ਹੀ ਘੱਟ ਤਾ ਆਪਣੇ।
ਹਾਂ, ਘੱਟ ਖਾਣਾ ਸਿੱਖੋ ਥੋੜਾ ਜਿਹਾ।
ਘੱਟੇ ਚੰਗਾ।
ਹਾਂ।
ਮੇਰੀ ਬਿੱਲੀ ਮੈਨੂੰ ਐਵੇਂ ਆ ਆਪੇ ਆਪਣਾ ਜ਼ਿਆਦਾ ਨੂਣ ਖਾਣ ਵਾਲਾ ਬੰਦਾ ਮੈਨੂੰ ਸਿਖਾ ਰਿਹਾ।
ਥੋੜਾ ਪਾਣੀ ਪਾ ਕੇ ਦੇ ਥੋੜਾ ਜਿਹਾ।
ਚਲੋ ਛਕ ਲਿਓ ਜੀ ਪ੍ਰਸਾਦਾ, ਮਿਲਦੇ ਫਿਰ ਤੁਹਾਨੂੰ।
ਕਿਆ ਗੱਲ ਬਈ, ਰੋਟੀ ਵੀ ਖਾ ਲਈ ਹੁਣ ਤਾਂ ਤੁਸੀਂ?
ਹਾਂਜੀ।
ਆਪਾਂ ਜਾਣਾ ਨਹੀਂ? ਚੱਲਣ ਦਾ ਨਾਮ ਮਿਲਣ ਦੇ ਤੁਸੀਂ, ਕੀ ਗੱਲ?
ਕੀ ਗੱਲ?
ਸੌਰੀ ਅੱਗੇ ਆਲਸੀ ਕਾਤੇ ਹੋ ਜਾਂਦੇ ਆ?
ਕਿਆ ਕਰਨਾ ਹੁਣ?
ਖਮਾਣੋ ਜਾਣਾ ਨੀ, ਡੈਡੀ ਦੇ ਟੈਟਨਸ ਦਾ ਟੀਕਾ ਲਵਾਉਣਾ। ਮੈਂ ਤੁਹਾਨੂੰ ਕਿਹਾ ਥੋੜਾ ਜਿਹਾ ਡੈਡੀ ਨੂੰ ਸਮਾਨ ਦਵਾ ਕੇ ਲਿਆਉਣਾ।
ਡੈਡੀ ਤਾਂ ਨਾ ਕਰਦਾ।
ਡੈਡੀ, ਹਾਂਜੀ।
ਮੈਂ ਰੋਣਾ ਕੀ ਕਰਨਾ?
ਜਾਣਾ ਨਹੀਂ ਫਿਰ?
ਜਾਣਾ ਹੈ।
ਚਲੋ ਫਿਰ।
ਮੈਂ ਤਿਆਰ ਹਾਂ।
ਤੁਸੀਂ ਬਾਂਹ ਹੀ ਪੱਟੀ ਖੋਲ ਲਈ ਹੁਣ।
ਆ ਦੂਈ ਬੰਨਣੀ ਹੈ।
ਦੂਈ ਕਿਹੜੀ?
ਐਸੀ ਬੜੀ ਹੈ।
ਬੜੀ ਬੰਨਣੀ ਆ।
ਮੈਂ ਲਪੇਟਦਾ ਯਾਰ, ਅੱਜ ਤਾਂ ਪੱਟੀ ਹੀ ਹੋਣੀ ਆ ਮੈਨੂੰ ਲੱਗਦਾ, ਬਾਕੀ ਕੰਮ ਸਾਰੇ ਬਾਅਦ ਚ।
ਇਹ ਸ਼ਾਇਦ ਇਹ ਥੋਤੇ ਲੋਟ ਆਵੇ। ਸੁਰਿੰਦਰ ਕੌਰ ਰੋਟੀ ਲੈ ਕੇ ਆਈ ਆ ਆਪ ਨੂੰ।
ਤੇ ਪਨੀਰ ਤਾਂ ਆਪਣੇ ਵਾਸਤੇ ਪਾਈ ਨਹੀਂ, ਕਿਆ ਗੱਲ?
ਪਿਆ ਹੈ ਭਾਜੀ, ਮੈਂ ਪਨੀਰ ਫੇਰ ਖਾਊਂਗੀ।
ਹਾਂ, ਹੈਂ, ਸ਼ਾਮ ਵਾਸਤੇ ਬਚਾ ਲਿਆ ਇੱਕਣਾ ਸਕੀਮ ਸਕੀਮ। ਉਹਦਾ ਡੈਡੀ ਦਾ ਦੱਤ ਪੂਰਾ ਟਿਕਿਆ ਵਾ ਡੈਡੀ।
ਇਹ ਕਹਿੰਦੀ ਮੈਂ ਆਪਣੇ ਨਣਦ ਦੀ ਬਣੀ ਹੋਈ ਖਿਚੜੀ ਖਾਣੀ ਹੈ। ਦੱਸੋ ਜੀ। ਹਾਂਜੀ, ਤੁਸੀਂ ਖਿਚੜੀ ਖਾ ਰਹੇ ਹੋ, ਤੁਹਾਨੂੰ ਕਿੱਦਾਂ ਦੀ ਲੱਗੀ?
ਹਾਂ, ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਖਿਚੜੀ ਬਹੁਤ ਵਧੀਆ।
ਹਾਂ।
ਅੱਛਾ ਜੀ, ਠੀਕ। ਹੁਣ ਤੁਸੀਂ ਸਾਗ ਵੀ ਸਾਨੂੰ ਬੁਰਕੀ ਲਾ ਕੇ ਦੱਸੋ। ਬਣਾਇਆ ਤਾਂ ਮੈਂ ਆ, ਤੜਕਾ ਤੁਸੀਂ ਲਾਇਆ।
ਫਿਰ ਉਹ ਤਾਂ ਮੈਨੂੰ ਇਹ ਜਾਂਦਾ ਸੀ ਮੈਂ ਤੜਕਾ ਲਾਇਆ।
ਹਾਂ, ਜੇ ਤੂੰ ਜਿਹਨੇ ਲਾਸਟ 'ਚ ਭਾਈ ਉਹਦੀ ਸੇਵਾ ਕਰੀ, ਫਲ ਤਾਂ ਉਹਨੂੰ ਮਿਲਣਾ।
ਓਹੋ, ਸੱਚੀ ਗੱਲ। ਮੈਂ ਆਪਣੀ ਘਰ ਭਰਜਾਈ ਨੂੰ ਫਲ ਦਿੱਤਾ ਹੈ।
ਵੀ ਮੇਰੀ ਸਾਗ ਭਰਜਾਈ ਨੇ ਤੜਕਾ ਇੰਨਾ ਘੈਂਟ ਲਾਇਆ ਹੈ।
ਹਾਂ।
ਰਹੇ ਰੱਬ ਦਾ ਨਾਂ।
ਸਾਗ ਬਹੁਤ ਸਵਾਦ ਹੈ।
ਅੱਛਾ ਜੀ।
ਸਾਗ ਹੁਣ ਤਾਂ ਸਵਾਦ ਲੱਗਣੀ ਹੈ ਨਾ, ਹਜੇ ਸ਼ੁਰੂਆਤ ਆ ਸਾਗ ਦੀ।
ਹਾਂਜੀ।
ਜਿਉਂ ਜਿਉਂ ਗਾਹਾਂ ਗਾਹਾਂ ਇਹਨੇ ਪੁਰਾਣਾ ਹੋਈ ਜਾਣਾ, ਹਰੇਕ ਦੇ ਘਰ 'ਚ ਬਣਨ ਲੱਗ ਜਾਣਾ।
ਤੁਸੀਂ ਪਹਿਲੀ ਵਾਰ ਖਾਧਾ ਕਿ ਕਈ ਵਾਰ ਖਾ ਲਿਆ?
ਕਈ ਵਾਰ, ਪਹਿਲੀ ਵਾਰ ਦਾ।
ਨਹੀਂ ਵੀ ਇਹਨਾਂ ਨੇ ਪਹਿਲਾਂ ਮੈਂ ਕਿਹਾ ਕਿਤੇ ਬਣਾ ਕੇ ਖਾ ਲਿਆ ਚਾ ਤਾਂਦਲੇ ਦਾ।
ਨਹੀਂ, ਨਹੀਂ, ਪਹਿਲੀ ਵਾਰ।
ਅਸੀਂ ਤਾਂ 30 ਵਾਰ ਖਾਧਾ।
ਆ ਸੀਜ਼ਨ ਦਾ ਦੂਈ ਵਾਰ, 30 ਵਾਰ ਇੰਨਾ।
ਉਹ ਮੁੰਡਾ ਖਰਾਬ ਕਰਦਾ ਕਹਿੰਦੇ।
ਦੂਈ ਵਾਰ ਆ, ਪਹਿਲਾਂ ਤਾਂਦਲੇ ਦਾ ਬਣਾ ਕੇ ਖਾਧਾ ਆ, ਹੁਣ ਪਿਓਰ ਉਹਦਾ ਹੈ।
ਉਹ ਤੋਂ ਪਹਿਲਾਂ ਵੀਰ ਜੀ ਤੁਸੀਂ ਗਏ ਹੋਏ ਤੇ ਕਿਤੇ ਆ, ਸਾਨੂੰ ਵੀਰ ਜੀ ਨੇ ਸਮਾਨ ਲਿਆਂਦਾ ਤਾਂ।
ਹਾਂ ਹਾਂ, ਮੈਂ ਕਿਉਂ ਗਿਆ ਵਾ, ਵੀਡੀਓ ਬਣਾਈ ਮੈਂ ਪਾਈ ਆ ਤਿੰਨ ਵਾਰ, ਪਰ ਨਹੀਂ।
30 ਵਾਰ ਬਣਾਇਆ ਈ।
ਦੂਈ ਵਾਰ ਹੈ। ਉਹ ਦੂਈ ਵਾਰ ਆ। ਇਹ ਕਿਆ ਵੀਡੀਓ ਦੇਖਦੀ, ਉਹ ਵੀਡੀਓ ਤੋਂ ਬਿਨਾਂ ਤਾਂ ਸਾਗ ਬਣਦੀ ਨਹੀਂ ਆਪਣੇ ਘਰ 'ਚ।
ਇੱਕ ਗਲੀ ਜਦ ਉਹ ਤਾਂਦਲਾ ਲਿਆਏ ਤੇ।
ਹਾਂ।
ਇੱਕ ਵਾਰ ਤਾਂ ਆਪਾਂ ਨੇ ਮੰਮੀ ਦੇ ਆਏ ਤੇ ਬਣਾਇਆ, ਦੋ ਵਾਰ ਮੰਮੀ ਦੇ ਆਏ ਤੇ ਬਣ ਗਿਆ। ਉਹ ਤੋਂ ਪਹਿਲੀ ਵਾਰ ਮੈਂ ਮੰਮੀ ਤੋਂ ਬਿਨਾਂ ਬਣਾਇਆ।
ਚਾਰ ਵਾਰ ਬਣਾਤਾ।
ਤਿੰਨ ਵਾਰ ਬਣਾਇਆ ਸਾਗ।
ਮੰਮੀ ਦੇ ਆਏ ਤੇ ਦੋ ਵਾਰ ਬਣ ਗਿਆ, ਇੱਕ ਵਾਰ ਪਹਿਲਾਂ ਬਣਾਤਾ, ਇੱਕ ਵਾਰ ਅੱਜ ਲਿਆਈ ਤੂੰ ਨੂੰ। ਉਹ ਛੱਡ ਬਾਬਾ ਛੱਡ, ਮੈਂ ਮੰਨ ਗਿਆ, ਪੰਜ ਵਾਰ ਸਾਗ ਬਣ ਗਿਆ ਜੀ।
ਉਹ ਬਸ ਜੀ, ਬਸ ਇਹ ਗੱਲਾਂ ਦਾ ਕੜਾਹ ਬਣਾਉਣਾ ਇਹਨਾਂ ਤੋਂ ਸਿੱਖੋ। ਉਹ ਤਾਂ ਹੈ, ਦੇਖੋ ਆ ਮਾਰਾ ਘਰ ਬਾਪ ਕਹਿੰਦਾ, ਉਹ ਮੇਰਾ ਬਾਪ ਕਹਿੰਦਾ, ਉਹ ਤਾਂ ਹੈਗਾ ਹੀ ਐ।
ਗੱਲਾਂ ਦਾ ਕੜਾਹ ਸਾਤੇ ਬਣਾਉਣਾ।
ਆ ਲਿਆ ਕੇ ਖਾਧਾ ਨਹੀਂ ਇਹਨੇ।
ਵੈਸੇ ਇੱਕ ਗੱਲ ਹੈਗੀ ਆ, ਰਾਤ ਨੀਂਦ ਨਹੀਂ ਆਈ। ਆ ਸਾਲਾ ਕੈਮਰਾ ਇਹਨਾਂ ਨੂੰ ਕਦੇ ਰੀਤ ਹਿੱਲ ਜੇ ਕਰੇ, ਕਦੇ ਉਹਦਾ ਡੈਡੀ ਹਿੱਲ ਜੇ ਕਰੇ, ਕਦੇ ਮੈਨੂੰ ਪਾਸਾ ਲੈਣਾ, ਇਹਦੀ ਸਾਲੇ ਲਾਈਟ ਬਲਦੀ ਤੀ।
ਓਹੋ, ਮੈਂ ਵੀ ਇਹ ਗੱਲ ਤੁਹਾਨੂੰ ਦੱਸਣੀ ਤੀ ਵੀ ਆਹ ਕੈਮਰੇ ਦੀ ਲਾਈਟ ਜੇ ਮਾੜਾ ਜਿਹਾ ਵੀ ਨਾ ਕੋਈ ਬੈਠਾ ਹੁੰਦਾ ਹੈ, ਜਦੇ ਮੱਚ ਜਾਂਦੀ ਆ ਬੰਦ, 5 ਮਿੰਟ ਬਾਅਦ ਹੁੰਦੀ।
5 ਮਿੰਟ ਆਪਣਾ ਵਰਕ ਕਰਦਾ ਸੈਂਸਰ, ਇਹਦਾ ਸੈਂਸਰ ਵਾਲਾ ਬੰਦ ਕਰਾਉਣਾ ਪੈਣਾ ਉਹਨੂੰ, ਮੈਂ ਫੋਨ ਕਰਦਾ ਵੀ ਇਹਦੀ ਜਿਹੜੀ ਰਾਤ ਨੂੰ, ਚੱਲ ਡੈਡੀ ਨੂੰ ਤਾਂ ਕੋਈ ਫਰਕ ਨਹੀਂ, ਆਪਾਂ ਨੂੰ ਔਖਾ ਕੱਟਣਾ ਪੈ ਗਿਆ। ਡੈਡੀ ਨੂੰ ਤਾਂ ਸਾਰੀ ਰਾਤ ਹਿੱਲੇ ਹੀ ਨਹੀਂ ਡੈਡੀ ਦਾ। ਐਨੀ ਗੂੜ੍ਹੀ ਨੀਂਦ 'ਚ ਸੁੱਤਾ ਪਿਆ ਵੀ ਪਤਾ ਹੀ ਨਹੀਂ ਵੀ ਹਾਂ।
ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ।
ਰਾਤ ਤਾਂ ਗੋਲੀਆਂ ਲੈ ਕੇ ਪਏ ਆ।
ਹੋਰ।
ਚੱਲ ਨੀਂਦ, ਦਿਮਾਗ ਨੂੰ ਰੈਸਟ ਤਾਂ ਹੋਈ।
ਹਾਂ, ਜਾਣੀ ਨਹੀਂ ਆਉਂਦੀ ਨਹੀਂ, ਕੱਲ੍ਹ ਸਾਰਾ ਦਿਨ ਨਹੀਂ ਪਿਆ।
ਉਹ ਚੱਲ ਦਿਨ 'ਚ ਤਾਂ ਨਾ ਵੀ ਪਿਆ ਕਰ, ਦਿਨ 'ਚ ਤਾਂ ਆਪਣਾ ਆਲੇ ਦੁਆਲੇ ਥੋੜਾ ਬਹੁਤਾ ਤੋਰਾ ਫੇਰਾ ਰੱਖਿਆ।
ਬਾਹਰ ਘੁੰਮ ਨਹੀਂ ਹੁੰਦਾ ਧੁੱਪ।
ਸੌ ਲਿਆ, ਸੌ ਲਿਆ ਰਾਤ ਨੂੰ। ਦਿਨ 'ਚ ਟੀਵੀ ਲਾ ਲਿਆ, ਟੀਵੀ 'ਚ ਖਬਰਾਂ ਸੁਣ, ਫਿਲਮਾਂ ਦੇਖ ਪੰਜਾਬੀ, ਮੋਬਾਈਲ 'ਚ ਫੇਸਬੁੱਕ ਚਲਾ, ਯੂਟਿਊਬ ਚਲਾ, ਸਭ ਕੁਝ ਚਲਾ, ਫੋਨ ਤੇਰੇ ਕੋਲ ਹੈ ਯਾਰ।
ਉਹ ਤਾਂ ਚੱਲ ਜਾਂਦਾ।
ਹਾਂ।
ਨਹੀਂ, ਹੁਣ ਚੱਲੀਏ ਫਿਰ ਜੀ ਆਪਾਂ।
ਚਲੋ।
ਬੈਠੋ ਫਿਰ ਸਾਈਕਲੀ ਤੇ। ਜਵਾਈ ਨੇ ਤਾਂ ਤਾਂ ਉੱਠਣਾ ਹੈ।
ਉਹ ਕਾਪੀ ਲੈ ਲੈ ਫਿਰ।
ਉਹ ਥੋੜਾ ਬਹੁਤਾ ਰੈਸਟ ਕਰਨੀ ਪੈਂਦੀ ਡੈਡੀ, ਪ੍ਰਸ਼ਾਦਾ ਛਕ ਕੇ ਨਾ ਬੰਦਾ ਇੱਕੋ ਲਖਤ ਜੇ ਐਕਟਿਵ ਹੋ ਜਾਵੇ ਤਾਂ ਵੀ ਗਲਤ ਹੈ।
ਨਵੀਂ ਬਣਾਉਣੀ ਹੈ।
ਥੋੜੀ ਜਿਹੀ ਰੈਸਟ ਕਰ ਲਵੇ ਬੰਦਾ।
ਸੁਣੋ, ਘਰੇ ਤਾਂ ਤੁਸੀਂ ਰੋਟੀ ਖਾਂਦੇ ਬਾਅਦ ਚ ਭਾਂਡੇ ਵੀ ਨਹੀਂ ਰੱਖ ਹੁੰਦੇ। ਜਾ ਰੋਣੀ ਥੱਲੇ ਉੱਤਰ ਕੇ ਚੱਲ ਸਾਈਕਲ ਤੇ।
ਹੈਂ?
ਉਹ ਸਹੁਰੇ ਘਰ ਆ ਕੇ ਟੌਰ ਸ਼ੌਰ ਕੱਢ ਕੇ ਮੁੰਡਾ ਬੈੱਡ ਵੱਲ ਪੈਂਦਾ ਗਿਆ, ਗੱਲ ਕਰਦੇ ਤੁਸੀਂ ਬੈਠਣ ਵੀ ਨਹੀਂ ਦਿੰਦਾ ਮੈਨੂੰ। ਰੀਤ, ਆ ਕਿਹੜੀ ਅੰਗਰੇਜ਼ੀ ਹੈ ਪੁੱਤ ਤੇਰੀ ਇਹ?
ਤੱਤਾ ਤੋਤਾ।
ਨਾਨੇ ਨੂੰ ਲੈ ਜਾਣਾ ਨਾਲ? ਹਾਂ।
ਇਹਦੀ ਗੱਲ ਸੁਣੋ, ਤੁਹਾਨੂੰ ਮੈਂ ਦੱਸਣਾ ਭੁੱਲ ਗਈ। 5 ਵਜੇ ਉੱਠੀ ਏ ਸਵੇਰੇ।
ਹਾਂ।
ਬਾਥਰੂਮ ਕਰਾਉਣ ਜਾਣਾ ਕਿ ਨਹੀਂ, ਮੈਂ ਬਾਥਰੂਮ ਕਰਾਉਣ ਜਾਣਾ। ਮੈਂ ਚੱਲ ਕਰਾਉਣ ਚਲੀ। ਕਹਿੰਦੀ ਚੱਲ ਚੱਲੀਏ ਘਰ ਨੂੰ, ਆਪਣੇ ਘਰ ਜਾ ਕੇ ਸੌਂਗੇ। ਵੀ ਦੱਸ, ਆ ਤੇਰਾ ਘਰ ਨਹੀਂ?
ਕੱਪੜੇ ਲਪੇਟੇ ਚੱਕੀ ਨੂੰ ਉੱਪਰ ਪੁੱਤ।
ਚੱਕੀ ਪੁੱਤ ਮਾੜਾ ਜਿਹਾ।
ਆ ਤੇਰਾ ਘਰ ਨਹੀਂ? ਉਹ ਨਾਨੇ ਕੋਲ ਜਾਣਾ, ਨਾਨੇ ਕੋਲ ਜਾਣਾ।
ਆ ਗਈ ਕਿ ਮੈਂ ਨਾਨੇ ਕੋਲ ਆਈ ਤਾਂ ਹੋਈ ਆ।
ਨਾਨੇ ਕੋਲ ਭੱਜਣ ਦੀ ਵੀ ਤਿਆਰੀਆਂ ਫੜ ਲੀਆਂ ਸਵੇਰੇ ਤੜਕੇ ਹੀ। ਚੱਲੀਏ ਕਹਿੰਦੀ ਘਰ ਨੂੰ, ਆਪਣੇ ਘਰੇ ਜਾ ਕੇ ਸੌਂ ਜੂਗੇ।
ਇਹ ਤਾਂ ਰੋਟੀ ਛੱਡ ਦਿੰਦੀ ਹੈ।
ਉਹ ਕਿੱਥੇ ਖਾਣੀਆਂ ਨੇ, ਇਹ ਤਾਂ ਹੁਣ ਬਸ।
ਇਹ ਗੁੱਡੀ ਬੀਬੀ ਨੇ ਦਿੱਤੀ ਥੀ।
ਇਹ ਬਰਬਾਦੀ, ਬਰਬਾਦੀ ਦਾ ਘਰ ਆ।
ਬਰਬਾਦੀ ਹੈ।
ਹਾਂ, ਚਲੋ।
ਅੱਛਾ।
ਕਿਆ?
ਇਹ ਹੁਣ ਇਹਨੇ ਮਾਂ ਤੇ ਕੋਕੇ ਚੜਨੇ ਆ, ਮੈਨੂੰ ਸਭ ਜਾਣਦੀ ਆ ਮੈਂ।
ਇਹਦੇ ਚ ਪਕੌੜੀਆਂ
ਡੈਡੀ, ਮੈਂ ਨਾ ਤੇਰੇ ਕੋਲ ਸ਼ਿਕਾਇਤਾਂ ਦੱਸਣੀਆਂ ਤੇਰੇ ਜਵਾਈ ਦੀਆਂ।
ਇਹਦੇ ਚ ਪਕੌੜੀਆਂ ਘੱਟ, ਪਕੌੜੇ ਜ਼ਿਆਦਾ।
ਇਹਨੇ ਉਹ ਪਕੌੜੇ ਹੀ ਖਾਣੇ ਆ।
ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਜੀ, ਬਾਏ ਬਾਏ।